ਵੀਡੀਓ ਦੇਖਣ ਵਾਲਿਆਂ ਨੂੰ ਜੀ ਸਾਰਿਆਂ ਨੂੰ ਜੀ ਪਿਆਰ ਨਾਲ ਜੀ ਸਤਿ ਸ਼੍ਰੀ ਅਕਾਲ। ਅੱਜ ਹੈਗੀ ਜੀ ਤਰੀਕ 13। ਇਸ ਦਿਨ ਕੀ ਹੋਇਆ ਸੀ, ਬਾਕੀ ਜੇ ਤੁਹਾਨੂੰ ਜੀ ਸਾਰਿਆਂ ਨੂੰ ਇਤਿਹਾਸ ਦਾ ਪਤਾ ਹੀ ਆ। ਇਸ ਦਿਨ ਹੋਇਆ ਸੀ ਜੀ 13 ਅਪ੍ਰੈਲ ਸਨ ਜੀ 1699 ਇਸ ਵਿੱਚ ਖਾਲਸੇ ਦੀ ਜੀ ਸਥਾਪਨਾ ਹੋਈ ਸੀ। ਖਾਲਸਾ ਅਨੰਦਪੁਰ ਸਾਹਿਬ ਵਿੱਚ ਜੀ ਸਿੱਖਾਂ ਦੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ ਜੀ। ਪਹਿਲਾਂ ਤਾਂ ਜੀ ਉਹਨਾਂ ਨੇ ਅੰਮ੍ਰਿਤ ਦੀ ਦਾਤ ਦਿੱਤੀ, ਬਾਅਦ 'ਚ ਜੀ ਖਾਲਸੇ ਤੋਂ ਅੰਮ੍ਰਿਤ ਦੀ ਦਾਤ ਆਪ ਬਖਸ਼ੀ ਸੀ। ਉਹਨਾਂ ਦੀ ਖੁਸ਼ੀ ਵਿੱਚ ਜੀ ਥਾਂ ਥਾਂ ਮੇਲੇ ਲੱਗਦੇ ਹਨ ਬਾਈ ਜੀ। ਅੱਜ ਆਪਣੇ ਪਿੰਡ ਵੀ ਹੈਗਾ ਜੀ ਮੇਲਾ। ਆਪਣਾ ਤਾਂ ਜੀ ਪਿੰਡ ਗੁਰਦੁਆਰਾ ਹੈ, ਇਤਿਹਾਸਕ ਗੁਰਦੁਆਰਾ ਹੈਗਾ ਜੀ। ਆਪਣੇ ਪਿੰਡ ਹੈਗੀ ਜੀ ਆਹ ਹੈ ਜੀ ਬੇਰੀ, ਜਿੱਥੇ ਜੀ ਆਹ ਸਿੱਖਾਂ ਦੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਜੀ ਕਿੱਲਾ ਹੈ ਗੱਡ ਕੇ ਆਪਦਾ ਹੈ ਜੀ ਘੋੜਾ ਸੀਗਾ ਬੰਨ੍ਹਿਆ। ਸਮਾਂ ਪੈ ਗਿਆ, ਉਹ ਜੀ ਹੈ ਕਿੱਲੇ ਨੇ ਅੱਜ ਹੈ ਜੀ ਬੇਰੀ ਦਾ ਹੈ ਜੀ ਰੂਪ ਧਾਰਨ ਕਰ ਲਿਆ। ਆਪਣੇ ਪਿੰਡ ਜੀ ਬਾਜਕ ਵਿੱਚ ਸ੍ਰੀ ਗੁਰੂ ਜੀ ਗੁਰਦੁਆਰਾ ਸਾਹਿਬ ਵਿੱਚ ਉਹ ਜੀ ਬੇਰੀ ਤੇ ਹਰ ਇੱਕ ਜੀ ਸੁੱਖਾਂ ਪੂਰੀਆਂ ਹੁੰਦੀਆਂ ਹਨ ਹਨਾ ਜੀ। ਉੱਥੇ ਮੰਨ ਲਓ ਹੈ ਜੀ ਨੂਣ ਵਗੈਰਾ ਵੀ ਚੜ੍ਹਦਾ ਹੈ ਹਨਾ। ਜੇ ਕਿਸੇ ਨੇ ਵੀਰ ਨੇ ਸੁੱਖ ਵਗੈਰਾ ਸੁੱਖਣੀ ਹੋਵੇ, ਉਹ ਜੀ ਆਪਣੇ ਪਿੰਡ ਆ ਕੇ ਬਾਜਕ ਵਿੱਚ ਸੁੱਖਾਂ ਹੈ ਜੀ ਸੁੱਖ ਸਕਦਾ ਤੇ ਆਪਦੀਆਂ ਜੀ ਇੱਛਾ ਪੂਰੀਆਂ ਕਰ ਸਕਦਾ ਬਾਈ ਜੀ।
ਆਜੋ ਬਾਈ ਜੀ, ਨਾਲੇ ਆਪਾਂ ਆਪ ਚੱਲਦੇ ਹਾਂ ਮੱਥਾ ਟੇਕਣ, ਨਾਲੇ ਜੀ ਤੁਹਾਨੂੰ ਮੈਂ ਦਿਖਾਉਣੇ ਆ ਬੇਰੀ, ਜਿੱਥੇ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨ੍ਹਿਆ ਸੀ ਜਿਹੜੇ ਕਿੱਲੇ ਤੇ। ਪਹਿਲਾਂ ਤਾਂ ਜੀ ਆਹ ਚੀਜ਼ ਦੇ ਕਰੋ ਦਰਸ਼ਨ। ਇੱਥੇ ਜੀ ਆਹੀ ਮੱਸਿਆ ਤੇ ਬਹੁਤ ਜ਼ਿਆਦਾ ਹੈ ਇਕੱਠ ਹੁੰਦਾ। ਆਹ ਵੇਖੋ ਜੀ ਕਿੰਨੀ ਸੰਗਤ ਆ। ਆਹ ਸੀ ਜੀ ਉਹ ਹੈ ਬੇਰੀ। ਇੱਥੇ ਬਾਈ ਜੀ ਹੈ ਸੁੱਖਾਂ ਪੂਰੀਆਂ ਹੁੰਦੀਆਂ। ਜੇ ਕਿਸੇ ਦਾ
ਦਰਸ਼ਨ ਲੱਗੜਾ ਸਾਹਿਬ।
ਆ ਵੀ ਸਾਡੇ ਪਿੰਡ ਦੇ ਮੁੰਡੇ ਨਹਾਈ ਜਾਂਦੇ ਆ ਸਾਰੇ ਮੁੰਡੇ। ਆਹ ਨੀਕਰ ਵਾਲਾ ਮੁੰਡੇ ਨੇ ਭਾਈ ਕਾਲੀ ਜਿਹੀ ਨੀਕਰ ਪਾਈ ਆ। ਹਾਂਜੀ, ਅੱਜ ਪਿੰਡ ਬਾਜਕ ਵਿੱਚ ਜਲੇਬੀਆਂ ਦਾ ਲੰਗਰ।
ਆਹ ਬੰਦੇ ਬੈਠੇ ਆ।
ਜੋੜ ਮੇਲਾ ਵਿਸਾਖੀ ਨੂੰ
ਆ ਬਈ ਪਿੰਡ ਬਾਜਕ ਦਾ ਮੈਂਬਰ ਸਾਹਿਬ ਆ।
ਸਾਬਕਾ।
ਸਾਬਕਾ।
ਇੱਧਰ ਵਿਚਾਰ ਸੁਣ ਖਾਲਸੇ ਦੇ। ਜਲੇਬੀਆਂ ਦਾ ਲੰਗਰ ਲੱਗਿਆ ਜੀ ਪੀਰਖਾਨੇ 'ਚ ਪਿੰਡ ਬਾਜਕ ਆਪਣੇ ਵਿਸਾਖੀ ਦਾ ਬਹੁਤ ਮੇਲਾ ਭਰਿਆ।
ਠੀਕ ਆ ਜੀ।
ਸੰਗਤ ਨੂੰ ਬੇਨਤੀ ਹੈ ਜਿੱਥੇ ਵੀ ਆਵਾਜ਼ ਸੁਣਦਾ ਵੱਧ ਤੋਂ ਵੱਧ ਮੇਲਾ ਭਰੋ।
ਠੀਕ ਆ ਜੀ।
ਉਧਰ ਗੁਰਦੁਆਰਾ ਸਾਹਿਬ ਵੀ ਬਹੁਤ ਵੱਡੇ ਲੰਗਰ ਲੱਗੇ ਆ।
ਠੀਕ ਆ ਜੀ।
ਖੀਰਾ ਇਤਿਹਾਸ ਕੇ ਦਸਵੇਂ ਪਾਤਸ਼ਾਹ ਆਏ ਆ ਜੀ ਆਪਣੇ ਇੱਥੇ।
ਇਤਿਹਾਸ ਕੀ ਆਪਣੇ ਰਹੇ
10 ਦਿਨ ਰਹਿ ਕੇ ਗਏ ਆ ਮਹਾਰਾਜ ਦਸਵੇਂ ਪਾਤਸ਼ਾਹ ਪਿੰਡ ਬਾਜ।
ਠੀਕ ਹੈ। ਠੀਕ ਆ। ਸੁੱਖਾਂ ਵਗੈਰਾ ਤੋਂ ਹੁੰਦੀਆਂ ਪੂਰੀਆਂ?
ਬਹੁਤ ਜ਼ਿਆਦਾ ਸੁੱਖਾਂ ਪੂਰੀਆਂ ਹੁੰਦੀਆਂ, ਜਿਹੜਾ ਬੰਦਾ ਤਨੋਂ ਮਨੋਂ ਸੁੱਖ ਸੁੱਖਦਾ ਉਹ ਪੂਰੇ ਹੁੰਦੇ ਆ। ਬਹੁਤ ਮੁੰਡੇ ਇੱਥੇ ਫੌਜੀ ਲੱਗੇ।
ਠੀਕ ਆ ਜੀ।
ਹਾਂਜੀ।
ਆਹ ਸੋ ਬੰਦੇ ਕਰੀ ਜਾਂਦੇ ਗੱਲਬਾਤ। ਤੇ ਆਹ ਪਾਸੇ ਸੰਗਤ ਸੇਵਾ ਹੈ ਕਰੀ ਜਾਂਦੀ, ਜਲੇਬੀਆਂ ਵਗੈਰਾ ਛਕੀ ਜਾਂਦੀ ਆ। ਤੇ ਆਹ ਕੁਛ ਸੇਵਾਦਾਰ ਬੈਠੇ ਆ। ਤੇ ਆਹ ਥਾਂ ਤੇ ਜਲੇਬੀਆਂ ਦਾ ਭੰਡਾਰਾ, ਜਲੇਬੀਆਂ ਵਗੈਰਾ ਬਣਦੀਆਂ ਇਹ ਤੁਸੀਂ ਵੇਖ ਸਕਦੇ ਹੋ। ਕੁਛ ਕੁਛ ਮੁੰਡੇ ਖੁੰਡੇ ਆਹ ਪਾਸੇ ਵੀ ਖੜੇ ਆ। ਬਾਕੀ ਗੱਲਬਾਤ ਸਾਰੀ ਸੇਮ ਆ। ਆਹ ਬੰਦਾ ਹੈ ਸੇਵਾਦਾਰ ਆ। ਗੱਲਬਾਤ ਘੈਂਟ ਆ।
ਕਿਹੜੇ ਨੇ?
ਤੇ ਆ ਪੀਰਖਾਨੇ ਦੇ ਵਿੱਚ ਵੀ ਆਪਣੇ ਸੁੱਖਾਂ ਪੂਰੀਆਂ ਹੁੰਦੀਆਂ। ਆ ਤੁਸੀਂ ਵੇਖ ਸਕਦੇ ਹੋ ਬਾਈ, ਇੱਥੇ ਮੇਲੇ ਤੇ ਸਮਾਨ ਆਪਾਂ ਖਾਣ ਪੀਣ ਵਾਲਾ, ਗੰਨੇ ਦਾ ਜੂਸ, ਗੋਲ ਹੈ ਗੱਪੇ ਤੇ ਚਾਕਲੇਟ ਵਗੈਰਾ। ਤੇ ਆਓ ਆਓ ਖੜੇ ਸਾਹਮਣੇ ਪਿੰਡ ਵਾਲੇ ਕਿਤੇ ਮੁੰਡੇ। ਇਹ ਗੱਲਬਾਤ ਆ ਵੀ ਸਾਰਿਆਂ ਦੀ। ਇੱਥੇ ਮੇਲਾ ਬਹੁਤ ਜ਼ਿਆਦਾ ਭਰਦਾ। ਦੇਖੋ ਬਾਈ ਕਿੰਨਾ ਇਕੱਠ ਹੈ ਗੁਰੂ ਘਰ ਵਿੱਚ।
ਵੀ ਦੇਖੋ ਬਾਈ। ਲਓ ਵੀ ਆਪਾਂ ਹੁਣ ਮਿੱਤਰੋ ਹੈ ਪੀਰੇ ਖਾਨੇ ਤੋਂ ਮੱਥਾ ਟੇਕ ਕੇ ਆ ਗਏ ਸੀ ਤੇ ਆਹ ਬਾਈ ਹੈ ਸੁੱਖ ਬਠਿੰਡਾ, ਇਹਦਾ ਵੀ ਚੈਨਲ ਹੈਗਾ। ਕੀ ਨਾਂ ਤੇ ਤੇਰਾ ਵੀ ਚੈਨਲ?
ਸੁੱਖ ਬਠਿੰਡਾ ਬਾਈ।
ਇਹਨੂੰ ਬਾਈ ਚੈਨਲ ਨੂੰ ਸਾਰੇ ਜਣੇ ਹੈਗੀ ਨਾ ਜਰੂਰ ਕਰੋ ਜੀ ਸਬਸਕ੍ਰਾਈਬ। ਬਾਈ ਕਹਿੰਦਾ ਤੁਹਾਨੂੰ ਮੈਂ ਖਵਾਉਣਾ ਹੈ ਕੁਲਫੀਆਂ। ਹੁਣ ਚਲੋ ਹਾਂ ਹਾਂ ਜੀ।
ਮੈਂ ਕਿਹਾ ਗਰਮੀ ਹੈਗੀ ਬੱਬੂ ਯਾਰ, ਆਪਾਂ ਕੁਲਫੀ ਖਾ ਕੇ।
ਅੱਛਾ ਅੱਛਾ, ਚਲੋ ਧੰਨਵਾਦ। ਹੋਰ ਸੁਣਾ, ਗੱਲਬਾਤ ਸੈੱਟ ਆ?
ਬਾਈ ਦਾ ਚੈਨਲ ਵੀ ਯਾਰ ਸਾਰੇ ਜਣੇ ਸਪੋਰਟ ਕਰਿਆ ਕਰੋ ਯਾਰ।
ਕਿਆ ਬਾਤ ਹੈ। ਚਲੋ ਮਿੱਤਰੋ ਹੈ ਮਿਲਦੇ ਆ ਕੁਲਫੀਆਂ ਖਾ ਕੇ। ਆਹ ਬਾਈ ਜਲੇਬੀਆਂ ਬਣਾਈ ਜਾਂਦਾ ਬਾਈ।
ਤੇ ਉਹਨਾਂ ਦਾ ਵੀ 20,000 ਫੜ ਲੈਂਦੇ ਕਰਾਂ ਵੀ 20 ਦੇ ਜੋ ਕਰਾਂ, ਜਦੋਂ ਡੱਬਾ ਲੈਣ ਆਏ ਉਦੋਂ ਤੁਸੀਂ।
ਹਾਂਜੀ, ਆਪਣਾ ਅੱਜ ਆਹ ਹੋ ਜੀ ਭੰਡਾਰਾ ਸਮਾਪਤ। ਜੇ ਆਪਣੀ ਜੀ ਵੀਡੀਓ ਲੱਗੀ ਚੰਗੀ, ਆਪਣੇ ਜੀ ਕਰੋ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਕਰੋ ਜੀ ਲਾਈਕ, ਸ਼ੇਅਰ। ਆਹ ਬਈ ਆਪਣੇ ਨਾਲ ਹੈ ਜੀ ਆਪਣੇ ਪਿੰਡ ਦਾ ਮੁੰਡਾ, ਇਹਨੂੰ ਜੀ ਕੈਮਰੇ ਤੇ ਅੱਗੇ ਆਉਣ ਦੇ ਚਾਅ ਬਹੁਤ ਸੀ। ਸ਼ੇਅਰ ਜੀ ਜ਼ਰੂਰ ਕਰਨਾ ਬਾਈ ਜੀ ਸਾਰੇ ਜਣੇ।